ਆਪ ਸਭ ਦਾ ਹਾਰਦਿਕ ਸਵਾਗਤ ਹੈ ਸ਼ਾਦੀ ਰਿਸ਼ਤੇ ਚੈਨਲ ਵਿੱਚ। ਜਿਹੜੇ ਵੀ ਦਰਸ਼ਕ ਆਪਣੀ ਵੀਡੀਓ ਨੂੰ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਸਕਰੀਨ ਤੇ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਦੇ ਉੱਪਰ ਤੁਸੀਂ ਆਪਣੇ ਲੜਕਾ ਲੜਕੀ ਦਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਸਾਡਾ WhatsApp number 9417372381 ਹੈ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਰਿਸ਼ਤੇ ਬਾਰੇ ਤੁਸੀਂ ਖੁਦ ਕਰਨੀ ਹੈ ਜੀ। ਰਿਸ਼ਤਾ ਕਰਨ ਲੱਗਿਆ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਸੁਣ ਲੈਣਾ, ਵੇਖ ਲੈਣਾ। ਜੇਕਰ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤਿਆਂ ਦੀ ਪਹਿਲੀ ਪੇਸ਼ਕਸ਼। ਲਓ ਜੀ, ਪਹਿਲਾ ਰਿਸ਼ਤਾ। ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਦੇਣਾ ਜੀ। ਪਹਿਲਾ ਰਿਸ਼ਤਾ, ਨਾਮ ਕੌਰ, ਕਾਸਟ ਰਮਦਾਸੀਆ ਸਿੱਖ, ਡੇਟ ਆਫ ਬਰਥ 1987, ਕੱਦ ਹੈ ਜੀ ਇਹਨਾਂ ਦਾ 5 ਫੁੱਟ 5 ਇੰਚ, ਸਟੱਡੀ ਹੈਗੀ ਹੈ ਜੀ ਇਹਨਾਂ ਦੀ PGDCA, master in computer science। Job ਆ ਜੀ ਇਹਨਾਂ ਦੀ ਸਰਕਾਰੀ ਹਸਪਤਾਲ ਵਿੱਚ ਡਾਟਾ ਐਂਟਰੀ ਆਪਰੇਟਰ ਨੇ, ਕੰਟਰੈਕਟ ਬੇਸ ਤੇ ਆ ਜੀ। ਫਾਦਰ ਇਹਨਾਂ ਦੇ ਸਰਕਾਰੀ ਰਿਟਾਇਰਡ ਨੇ ਜੀ, ਮਦਰ ਹੋਮ ਮੇਕਰ ਨੇ। ਭਰਾ ਇਹਨਾਂ ਦਾ ਆਸਟ੍ਰੇਲੀਆ ਵਿੱਚ ਪੱਕਾ ਜੀ, ਪਰਿਵਾਰ ਸਮੇਤ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ। ਸਿਰਫ ਵੈਸ਼ਨੂੰ ਜਾਂ ਰਾਧਾ ਸੁਆਮੀ ਲੜਕੇ ਸੰਪਰਕ ਕਰਨ। ਅੰਮ੍ਰਿਤਸਰ ਬਟਾਲਾ ਏਰੀਆ ਜੀ ਇਹਨਾਂ ਦਾ, ਲਾਗੇ ਵਾਲੇ ਸੰਪਰਕ ਕਰ ਸਕਦੇ ਹੋ, ਗਲਫ ਖਾੜੀ ਵਾਲੇ ਸੰਪਰਕ ਨਾ ਕਰਨ।
ਸੰਪਰਕ ਕਰੋ ਜੀ ਤੁਸੀਂ ਪਰਿਵਾਰ ਨਾਲ ਡਾਇਰੈਕਟ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਜੀ ਇਹਨਾਂ ਦਾ ਸਿੱਧੂ, ਕੱਦ 6 ਫੁੱਟ ਹੈ ਜੀ। ਬਰਥ ਡੇਟ ਇਹਨਾਂ ਦੀ 1994, ਸਟੱਡੀ BA ਇਹਨਾਂ ਦਾ। ਫਾਈਨਲੀ USA California 'ਚ ਰਹਿ ਰਹੇ ਆ ਜੀ। ਹੁਣ ਇਹ ਕਨੇਡਾ ਦੇ ਵਿੱਚ ਲਿਵਿੰਗ ਫਰੋਮ 7 ਸਾਲਾਂ ਤੋਂ। ਜ਼ਮੀਨ ਇਹਨਾਂ ਦੇ ਕੋਲ ਜੀ 6 ਏਕੜ ਹੈ। ਇਹਨਾਂ ਦੇ ਲੜਕੇ ਦੇ ਧਾਰਮਿਕ ਵਿਚਾਰ ਨੇ ਜੀ, ਵੈਸ਼ਨੂੰ ਆ, ਸੋਹਣਾ ਸੁਨੱਖਾ, ਹੈਂਡਸਮ ਜੀ, ਪੱਗ ਵੀ ਬੰਨ੍ਹ ਲੈਂਦਾ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ USA ਤੋਂ PR ਜਾਂ ਸਿਟੀਜ਼ਨ ਹੋਵੇ। ਡਿਵੋਰਸ ਲੜਕੀ ਵੀ ਸੰਪਰਕ ਕਰ ਸਕਦੇ ਹੋ ਜੀ ਇਹਨਾਂ ਨਾਲ। ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਜੀ ਇਹਨਾਂ ਦਾ ਹੈਗਾ ਬਰਾੜ। ਡੇਟ ਆਫ ਬਰਥ ਹੈਗੀ ਹੈ ਜੀ 1996। ਸਟੱਡੀ ਇਹਨਾਂ ਦੀ ਹੈਗੀ ਆ post graduate ETT PST ET clear ਹੈ ਜੀ। ਕੰਮ ਔਸਕਰ ਪਾਰਲਰ ਆ ਜੀ ਬਠਿੰਡੇ, ਜ਼ਮੀਨ 5 ਏਕੜ। ਰਿਸ਼ਤੇ ਦੀ ਮੰਗ, ਲੜਕੀ ਸੋਹਣੀ ਸੁਨੱਖੀ, BA ਪਾਸ ਹੋਵੇ, ਕੱਦ 5 ਫੁੱਟ 5 ਇੰਚ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਡਾਇਰੈਕਟ ਇਸ ਨੰਬਰ ਤੇ। ਅਗਲਾ ਰਿਸ਼ਤਾ ਲੜਕੀ ਦਾ ਜੀ ਚੌਥਾ, ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਇਹਨਾਂ ਦਾ 1995। ਕੱਦ ਇਹਨਾਂ ਦਾ ਹੈਗਾ 5 ਫੁੱਟ 7 ਇੰਚ।
ਇਹ ਕਨੇਡਾ ਦਾ ਪੀਆਰ ਹੈ ਜੀ, ਅੰਟਾਰੀਓ ਕਨੇਡਾ ਦੇ ਵਿੱਚ। ਸਟੱਡੀ ਇਹਨਾਂ ਦੀ ਹੈਗੀ ਜੀ diet and nutrition degree, food science diploma, job ਆ ਜੀ ਚਾਈਲਡ ਕੇਅਰ ਦੀ ਟੀਚਰ ਅੰਟਾਰੀਓ ਨੇ। ਇਹ ਰਿਸ਼ਤੇ ਦੀ ਮੰਗ ਹੈ ਜੀ ਲੜਕਾ BCA ਵਿੱਚ ਡਿਗਰੀ ਹੋਲਡਰ, ਵੈਸ਼ਨੂੰ, ਸੋਹਣਾ ਸੁਨੱਖਾ ਹੋਵੇ, ਸੰਪਰਕ ਕਰੋ ਜੀ। WhatsApp number, ਸਾਡੇ WhatsApp number ਤੇ 9417372381। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਓਕੇ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।